ਜਾ ਕੇ ਮੌਕਾ ਵੇਖ ਲਓ, ਮੈਨੂੰ ਢਾਈ ਸੌ ਮਣ ਕਣਕ ਤੋਂ ਮੈਂ ਛੱਡਤੀ ਬਸ।
ਸਾਰੀ ਖਰਾਬ ਹੋ ਗਈ ਜੀ।
ਤੀਹ ਦੇ ਤੀਹ ਕਿੱਲੇ ਛੱਡਤੇ, ਮੈਨੂੰ ਢਾਈ ਸੌ ਮਣ ਕਣਕ ਤੋਂ ਤੂੜੀ ਵੀ ਉਹ ਬਣਾ ਲਈ ਯਾਰ ਬਸ। ਐਦੂ ਦਾ ਰੱਬ ਦਾ ਨਾਂ ਯਾਰ। ਜਿਹੜੇ ਉੱਥੇ ਦਿੱਲੀ ਜਾ ਕੇ ਬੈਠਿਆ, ਆਪਾਂ ਉਹਨਾਂ ਨੂੰ ਤਾਂ ਭੁਲਾਤਾ, ਆਪਾਂ ਤਾਂ ਇੱਧਰ ਤੁਰ ਪਏ ਨਾ ਮਗਰ, ਇਹ ਸਾਰੇ ਦੱਲੇ ਆ ਇਹ। ਪਹਿਲਾਂ ਮੈਂ ਅਕਾਲੀ ਦਲ ਦੀ ਪੂਛ ਫੜੀ, ਉਹ ਵੀ ਛੱਡਤੀ। ਉਦੋਂ ਬਾਅਦ ਕਾਂਗਰਸ ਦੀ ਫੜੀ, ਉਹਨੇ ਵੀ ਕੱਖ ਨਹੀਂ ਕਰਿਆ। ਫਿਰ ਝਾੜੂ ਨੂੰ ਬਾਤ, ਉਹਨੇ ਵੀ ਕੱਖ ਨਹੀਂ ਕਰਿਆ। ਹੁਣ ਰਹਿ ਗਈ ਬੀਜੇਪੀ, ਇਹਨੂੰ ਵੀ ਝੂਠੇ ਹੋ ਕੇ ਵੇਖਦੇ ਨੇ, ਖਬਰਾਂ ਕੋਈ ਕਰ ਦੇਣ। ਵੋਟਾਂ ਵੇਲੇ ਕੁੱਲ ਜਾਗਦਾ, ਊਂ ਨਹੀਂ ਕੋਈ ਜਾਗਦਾ। ਪਿੰਡਾਂ 'ਚ ਨਾ ਵੜਨ ਤੋਂ ਮੇਰੀ ਨਿਗਾਹ ਦੇ ਵਿੱਚ ਤਾਂ ਕੋਈ ਵੀ ਭਲਾ ਆਮ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਚਾਹੀਦਾ।
ਕੋਈ ਵੀ ਬੰਦਾ ਨਹੀਂ, ਕੋਈ ਵੀ ਪਾਰਟੀ, ਜਿਹੜਾ ਮਰਜ਼ੀ ਆ। ਵਿਧਾਨ ਸਭਾ 'ਚ ਖੇਡਾਂ ਕਰੀ ਜਾਂਦੇ ਆ। ਵਿਧਾਨ ਸਭਾ ਦੇ ਵਿੱਚ ਜਿੰਨੇ ਬੰਦੇ ਸਾਰੇ ਜਾਂਦੇ ਉੱਥੇ। ਪੰਦਰ ਚੌਦਵਾਂ ਦਿਨ ਹੋ ਗਿਆ ਅੱਜ, ਕਿਸੇ ਨੇ ਗੱਲ ਚਲਾਈ ਜ਼ਿਮੀਂਦਾਰ ਦੀ ਉੱਥੇ, ਕਿਸੇ ਪਾਰਟੀ ਨੇ ਵੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਇਸ ਵਕਤ ਬਠਿੰਡਾ ਜ਼ਿਲ੍ਹਾ ਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਿਛਲੀ ਦਿਨੀ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਕਿਸਾਨਾਂ ਦੇ ਉੱਤੇ ਦੂਹਰੀ ਮਾਰ ਪਈ ਹੈ। ਪਿਛਲੀ ਵਾਰ ਜਦੋਂ ਨਰਮੇ ਸੀ, ਨਰਮਿਆਂ ਦੀ ਮਾਰ ਪਈ ਹੈ, ਐਤਕੀ ਕਣਕ ਦੀ ਮਾਰ ਪਈ ਹੈ। ਮੇਰੇ ਨਾਲ ਪਿੰਡ ਵਾਸੀ ਨੇ, ਗੱਲਬਾਤ ਕਰਦੇ ਹਾਂ। ਬਈ ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਅੱਡੋ ਅੱਡੀ ਦਾ ਤਕਰੀਬਨ ਸਾਰੇ ਪਿੰਡ ਦਾ ਹੀ ਨੁਕਸਾਨ ਹੈ ਕੁਛ ਤਾਂ। ਜਿਹੜਾ ਇਹ ਸਾਈਡ ਆ ਗਈ, ਇਹ ਤਾਂ ਨੱਬੇ ਪਚਾਨਵੇਂ ਪਰਸੈਂਟ ਨੁਕਸਾਨ ਹੈਗਾ ਗਾ।
ਅੱਛਾ ਜੀ,
ਇਹ ਜ- ਇਹ ਸਾਈਡ ਤੇ ਜ਼ਿਆਦਾ ਹੈਗਾ। ਜਿਹੜਾ ਦੂਜੀ ਸਾਈਡ ਆ ਪਿੰਡ, ਉਧਰਲੇ ਪਾਸੇ ਨੁਕਸਾਨ ਘੱਟ ਹੈਗਾ। ਇੱਥੇ ਤਾਂ ਜਮਾਂ ਹੀ ਖਤਮ ਆ। ਝੋਨਾ ਵੀ ਸਾਡੇ ਮਰ ਗਿਆ ਜੀ, ਉਹ ਝੋਨੇ ਦਾ ਵੀ ਨੁਕਸਾਨ ਹੋਇਆ ਜੀ। ਪਿਛਲੀ ਵਾਰ ਕਣਕ ਦਾ ਵੀ ਹੋਇਆ ਸੀਗਾ ਜੀ।
ਹੂੰ,
ਤੇ ਆਹ ਤਾਂ ਜਮਾਂ ਤਾਂ ਇੱਕ ਆਹ ਜਿਹੜਾ ਵਾਹਣ ਇਹਨਾਂ ਕੋਲੇ ਵਿਚਾਰਿਆਂ ਕੋਲੇ ਆਪਦਾ ਘੱਟ ਆ, ਠੇਕੇ ਤੇ ਜ਼ਿਆਦੇ ਆ।
ਅੱਛਾ ਜੀ,
ਚਾਲੀ ਪੰਤਾਲੀ ਕਿੱਲੇ ਵਾਹਣ ਹੈ, ਸਾਰਾ ਹੀ ਇਹ ਲਪੇਟ 'ਚ ਆ ਗਿਆ।
ਹੂੰ। ਤੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਹੋਇਆ ਆਇਆ ਕੋਈ?
ਨੁਮਾਇੰਦਾ ਪਹਿਲਾਂ ਇੱਥੇ ਜਦੋਂ ਅਹ, ਦੂਜੀਆਂ ਪਾਰਟੀਆਂ ਦੇ ਆਈ ਗਏ, ਬਾਅਦ ਚ ਆਏ, ਉਹ ਵੀ ਫੋਟੋ ਕਰਾ ਕੇ ਮੁੜ ਗਏ। ਉਹਨਾਂ ਨੂੰ ਅਸੀਂ ਐਂ ਵੀ ਪੁੱਛਿਆ ਸੀ ਇੱਥੇ, ਕਹਿੰਦੇ ਵੀ ਤੁਸੀਂ ਨੁਕਸਾਨ ਹੀ ਦੱਸ ਦਿਓ ਕਿੰਨਾ ਗਾ, ਮੁਆਵਜ਼ਾ ਦੇਣ ਨਾ ਦੇਣ ਦੀ ਗੱਲ ਤਾਂ ਬੋਲਦੇ ਨਹੀਂ ਤੁਸੀਂ, ਐਂ ਸਾਨੂੰ ਦੱਸ ਦਿਓ ਵੀ ਨੁਕਸਾਨ ਕਿੰਨਾ ਕੁ ਹੈ। ਪਰ ਨਹੀਂ, ਕੁਛ ਨਹੀਂ ਕਹਿੰਦੇ ਵੀ ਕਰਾਵਾਂਗੇ, ਕਰਾਂਗੇ, ਕੋਈ ਨਹੀਂ ਆਇਆ ਹਜੇ।
ਹੋਰ ਵੀ ਬਜ਼ੁਰਗ ਬਾਪੂ ਨਾਲ ਹੈ। ਬਾਪੂ ਜੀ, ਬਹੁਤ ਨੁਕਸਾਨ ਹੋਇਆ ਹੈ ਫਸਲਾਂ ਦਾ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੇ ਕੋਈ ਅਜੇ ਤੱਕ ਸਾਰ ਲਈ ਆ ਕੇ?
ਸਰਕਾਰ ਕੋਈ ਵੀ ਆ ਜੇ, ਜ਼ਿਮੀਂਦਾਰ ਦਾ ਫਾਇਦਾ ਕਰਨਾ ਹੀ ਨਹੀਂ ਕਿਸੇ ਨੇ। ਉਹ ਉੱਥੇ ਹੁਣ ਵਿਧਾਨ ਸਭਾ 'ਚ ਖੇਡਾਂ ਕਰੀ ਜਾਂਦੇ ਆ। ਵਿਧਾਨ ਸਭਾ ਦੇ ਵਿੱਚ ਜਿੰਨੇ ਬੰਦੇ ਸਾਰੇ ਜਾਂਦੇ ਉੱਥੇ। ਪੰਦਰ ਚੌਦਵਾਂ ਦਿਨ ਹੋ ਗਿਆ ਅੱਜ, ਕਿਸੇ ਨੇ ਗੱਲ ਚਲਾਈ ਜ਼ਿਮੀਂਦਾਰ ਦੀ ਉੱਥੇ, ਕਿਸੇ ਪਾਰਟੀ ਨੇ ਵੀ? ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਦਾ ਹੁਣ, ਉੱਥੇ ਕਿਸੇ ਨੇ ਆਖਿਆ ਪੰਜਾਬ ਦੇ ਵਿੱਚ ਆਹ ਇੰਨਾ ਨੁਕਸਾਨ ਹੋਇਆ, ਕਿਸੇ ਵੀ ਪਾਰਟੀ ਨੇ, ਚਾਹੇ ਵਿਰੋਧੀ ਧਿਰ ਹੋਵੇ ਚਾਹੇ ਮੇਨ ਪਾਰਟੀ ਹੋਵੇ?
ਤੁਸੀਂ ਯਾਰ ਛੱਡ ਦੋ, ਨੁਕਸਾਨ ਤਾਂ ਵੈਦਾ ਗਈ ਗੱਲ। ਕਿੰਨੇ ਕਿਸਾਨਾਂ ਦੇ ਪੁੱਤਾਂ ਦੇ ਗੋਲੀਆਂ ਵੱਜੀਆਂ, ਕਿੰਨੇ ਅਥਰੂ ਗੈਸ ਵੱਜ ਗਏ, ਕਿੰਨੇ ਬੰਦੇ ਅੰਨੇ ਹੋ ਗਏ, ਕੀ ਦੁਖੀ 'ਚ ਬੈਠਿਆ ਕਿਸੇ ਨੇ ਉਹਨਾਂ ਨੇ ਪੁੱਛਿਆ ਤਾਂ ਉੱਠ ਕੇ ਤੁਰ ਪਏ ਸਾਰੇ ਵੀ ਕੀ ਦੁੱਖ ਆ ਸਾਨੂੰ ਯਾਰ ਜ਼ਿਮੀਂਦਾਰ ਨੂੰ।
ਹਾਂ, ਕਿਸੇ ਨੇ ਕੁਛ ਕਰਿਆ?
ਠੀਕ ਹੈ, ਵੋਟਾਂ ਵੇਲੇ ਕੁੱਲ ਜਾਗਦਾ, ਊਂ ਨਹੀਂ ਕੋਈ ਜਾਗਦਾ।
ਅਕਸਰ ਸਰਕਾਰ ਕੁਛ ਵੀ ਕਰ ਸਕਦੀ ਆ।
ਮੈਂ ਤਾਂ ਕਹਿੰਦਾ ਜਮਾਂ ਪਿੰਡਾਂ 'ਚ ਨਾ ਵੜਨ ਤੋਂ ਮੇਰੀ ਨਿਗਾਹ ਦੇ ਵਿੱਚ ਤਾਂ ਕੋਈ ਵੀ ਭਲਾ ਆਮ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਚਾਹੀਦਾ ਮੇਰੇ ਖਿਆਲ ਦੇ ਢਿੱਡ ਦਾ।
ਕੋਈ ਵੀ ਬੰਦਾ ਨਹੀਂ, ਚਾਹੇ ਕੋਈ ਵੀ ਪਾਰਟੀ, ਜਿਹੜਾ ਮਰਜ਼ੀ ਆ।
ਇਹਨਾਂ ਦਾ ਕੱਲਾ ਵੋਟਾਂ ਨਾਲ ਤਾਲੁਕ ਹੈ, ਜ਼ਿਮੀਂਦਾਰ ਦਾ ਕਿਸੇ ਨਾਲ ਤਾਲੁਕ ਨਹੀਂ। ਕੱਲਾ ਵੋਟਾਂ ਲੈ ਕੇ ਤੋਂ ਬਾਅਦ ਫਰਾਰ ਆ ਇਹ। ਕੋਈ ਕਿਸੇ ਦਾ ਦੁੱਖ ਨਹੀਂ ਸੁਣਦਾ ਸਾਡਾ, ਆ ਕੇ ਤਾਂ ਕਿਸੇ ਨੇ ਸੁਣਿਆ ਨਹੀਂ ਮੇਰੀ ਨਿਗਾਹ ਦੇ ਵਿੱਚ। ਪਹਿਲਾਂ ਮੈਂ ਅਕਾਲੀ ਦਲ ਦੀ ਪੂਛ ਫੜੀ, ਉਹ ਵੀ ਛੱਡਤੀ। ਉਦੋਂ ਬਾਅਦ ਕਾਂਗਰਸ ਦੀ ਫੜੀ, ਉਹਨੇ ਵੀ ਕੱਖ ਨਹੀਂ ਕਰਿਆ। ਫਿਰ ਝਾੜੂ ਨੂੰ ਪਾਤੀਆਂ, ਉਹਨੇ ਵੀ ਕੱਖ ਨਹੀਂ ਕਰਿਆ। ਹੁਣ ਰਹਿ ਗਈ ਬੀਜੇਪੀ, ਇਹਨੂੰ ਵੀ ਝੂਠੇ ਹੋ ਕੇ ਵੇਖਦੇ ਨੇ, ਖਬਰਾਂ ਕੋਈ ਕਰ ਦੇਣ।
ਕੋਈ ਨਹੀਂ ਕਰਦਾ ਕੋਈ ਕਿਸੇ ਨੂੰ ਨਹੀਂ ਜਾ।
ਮੇਰੀ ਨਿਗਾਹ ਦੇ ਵਿੱਚ ਕੋਈ ਨਹੀਂ ਸੁਣਦਾ। ਆਪੋ ਆਪਣੀਆਂ ਜੇਬਾਂ ਨੂੰ ਆ ਫਿਰਦੇ ਇਹ, ਆਪੋ ਆਪਣੀ ਚੌਧਰ ਨੂੰ ਫਿਰਦੇ ਆ ਜਿੰਨੇ ਫਿਰਦੇ ਆ।
ਉੱਥੇ ਕੋਈ ਨਹੀਂ ਰੌਲਾ ਪਾਉਂਦਾ, ਕਿਸੇ ਪਾਣੀ ਰੌਲਾ ਪਾਇਆ।
ਹਾਂ, ਇੰਨਾ ਦੁੱਖ ਆ ਜ਼ਿਮੀਂਦਾਰ।
ਪੰਦਰਾਂ ਦਿਨ ਹੋਏ ਸੈਸ਼ਨ ਚੱਲੀ ਜਾਂਦੇ ਨੂੰ।
ਮੇਰੇ ਤੀਹ ਕਿੱਲੇ ਕਣਕ ਹੈ, ਮੈਂ ਕਹਿੰਦਾ ਮੈਨੂੰ ਢਾਈ ਸੌ ਮਣ ਦੇ ਦਿਓ ਜਾਂ ਮੈਂ ਸਬਰ ਕਰਦਾ। ਤੀਹ ਕਿੱਲੇ ਕਣਕ ਚੋਂ ਢਾਈ ਸੌ ਮਣ ਕਣਕ ਦੇ, ਉਹ ਕਿਹੜਾ ਮੈਨੂੰ ਦਿੰਦਾ? ਇਹ ਤਾਂ ਆਪਦੀਆਂ ਵੋਟਾਂ ਮਾਰੇ ਫਿਰਦੇ ਆ ਇਕੱਲੇ, ਕੋਈ ਇਹਨਾਂ ਨੂੰ ਕਿਸੇ ਦਾ ਨਹੀਂਗਾ। ਜਾ ਕੇ ਮੌਕਾ ਵੇਖ ਲਓ, ਮੈਨੂੰ ਢਾਈ ਸੌ ਮਣ ਕਣਕ ਤੋਂ ਮੈਂ ਸ਼ਰਤੀ ਬਸ।
ਸਾਰੀ ਖਰਾਬ ਹੋ ਗਈ ਜੀ।
ਤੀਹ ਦਾ ਤੀਹ ਕਿੱਲੇ ਸ਼ਰਤ ਹੈ, ਮੈਨੂੰ ਢਾਈ ਸੌ ਮਣ ਕਣਕ ਦੇ, ਤੂੜੀ ਵੀ ਉਹ ਬਣਾ ਲਈ ਯਾਰ ਬਸ। ਐਦੂ ਦਾ ਰੱਬ ਦਾ ਨਾਂ ਯਾਰ। ਹੋਰ ਦੱਸੋ ਕੀ ਕਰਕੇ? ਠੇਕੇ ਤੇ ਜ਼ਮੀਨ ਹੈ, ਕਰੂ ਕੀ ਬੰਦਾ?
ਦਫ਼ਤਰਾਂ 'ਚ ਬਹਿ ਕੇ ਗੱਲਾਂ ਤਾਂ ਅ, ਜਿਹੜੇ ਮੁਲਾਜ਼ਮ ਅਫਸਰ ਉਹ ਕਰਦੇ ਨੇ ਜੀ, ਅਸੀਂ ਅ, ਗਿਰਦਾਵਰੀਆਂ ਕਰਾਂਗੇ ਸਪੈਸ਼ਲ, ਅਸੀਂ ਮੁਆਵਜ਼ਾ ਦਵਾਵਾਂਗੇ ਸਰਕਾਰਾਂ ਤੋਂ।
ਉਹ ਫਿਰ ਜਿਹੜੇ ਬਣਾ ਕੇ ਘੱਲੇ ਰੌਲਾ ਪਾਉਣ ਉੱਥੇ ਸਰਕਾਰ ਦੇ ਜਾ ਕੇ, ਉੱਥੇ ਗੱਲ ਤੇ ਬੈਠਣ ਵੀ ਭਾਈ ਆਹ ਜੱਟਾਂ ਦੇ ਇਹਨਾਂ ਨੁਕਸਾਨ ਹੋਇਆ, ਇਸ ਵੇਖ ਕੇ ਆਏ, ਹੁਣ ਦਿਓ ਕੁਛ। ਉੱਥੇ ਕੋਈ ਬੰਦਾ ਬੋਲਿਆ ਨਹੀਂ ਚੌਦਾਂ ਦਿਨ ਹੋ ਗਏ, ਮੈਂ ਹਰ ਰੋਜ਼ ਸੁਣਦਾ ਉਹਨਾਂ ਦਾ ਪ੍ਰੋਗਰਾਮ, ਕਿਸ ਕੋਈ ਵੀ ਪਾਰਟੀ ਹੋਵੇ।
ਤੁਸੀਂ ਯਾਰ ਆਪਣੇ ਭਾਈਚਾਰੇ ਆ, ਠੀਕ ਹੈ ਨਾ, ਜਿਹੜੇ ਉੱਥੇ ਦਿੱਲੀ ਜਾ ਕੇ ਬੈਠੇ ਆ, ਆਪਾਂ ਉਹਨਾਂ ਨੂੰ ਤਾਂ ਭੁਲਾਤਾ, ਆਪਾਂ ਤਾਂ ਇੱਧਰ ਤੁਰ ਪਏ ਨਾ ਮਗਰ। ਇਹ ਸਾਰੇ ਦੱਲੇ ਆ ਇਹ, ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਦਲ ਆ, ਕੁਛ ਵੀ ਆ ਤੇ ਭਾਵੇਂ ਕਾਂਗਰਸ ਆ। ਇਹਨਾਂ ਨੇ ਤਾਂ ਆਪਦੀਆਂ ਜੇਬਾਂ ਤੇ ਆਪਦੀ ਚੌਧਰ ਬਣਾਉਣੀ ਹੈ। ਕੋਈ ਵੀ ਮੈਨੂੰ ਦੱਸ ਦਿਓ ਕਿਹੜੇ ਕਿਸੇ ਨੇ ਕੀ ਦਿੱਤਾ ਕਿਸੇ ਨੂੰ ਯਾਰ ਅੱਜ ਤੱਕ? ਕਿਸੇ ਦਾ ਦੁੱਖ ਸੁਣਿਆ ਯਾਰ? ਸਾਡੇ ਪਿੰਡ ਮੈਨੂੰ ਪਤਾ ਅੱਜ ਪੰਜ ਛੇ ਪਸ਼ੂ ਮਰ ਗਏ, ਨਿੱਕਾ ਜਿਹਾ ਪਿੰਡ ਆ ਪੀੜੀ ਜਿੰਨਾ, ਜਿਨ੍ਹਾਂ ਦੀਆਂ ਕਣਕਾਂ ਮਰ ਗਈਆਂ, ਪਸ਼ੂ ਮਰੀ ਜਾਂਦੇ, ਉਹ ਕੀ ਖਾਣਗੇ ਦੱਸੋਗਾ ਮੈਨੂੰ ਤੁਸੀਂ? ਕੋਈ ਹੈਗਾ ਤਾਂ ਮੈਨੂੰ ਦੱਸ ਦਿਓ ਗੱਲ ਆਜ। ਜਿਹਦੇ ਕੋਲ ਸਰਦਾ ਉਹਦਾ ਤਾਂ ਕਰ ਲੂ, ਜਿਹਦੇ ਕੋਲ ਹੈ ਹੀ ਕਿੱਲਾ ਦੋ ਕਿੱਲੇ, ਪਸ਼ੂ ਮਰ ਗਏ, ਉਹ ਕਰੂਗੀ? ਪਸ਼ੂ ਨਾਲ ਜ਼ਿਮੀਂਦਾਰ ਦਾ ਤਾਲੁਕ ਹੈ। ਤੁਸੀਂ ਸੁਣਾਓ ਬਜ਼ੁਰਗ ਹੁਣ।
ਇਹ ਹਾਲਾਤ ਨੇ, ਪਿੰਡ ਵਾਸੀ ਮੇਰੇ ਨਾਲ ਖੜੇ ਨੇ। ਅ, ਬਾਈ, ਅ, ਪਿੰਡ ਦਾ ਨੁਕਸਾਨ, ਪਸ਼ੂਆਂ ਦਾ ਵੀ ਨੁਕਸਾਨ ਹੋਇਆ ਹੈ। ਕੋਈ ਇਹ ਪਤਾ ਲੱਗਿਆ ਪਸ਼ੂਆਂ ਦਾ ਨੁਕਸਾਨ ਕਿਸ ਕਾਰਨ ਹੋਇਆ?
ਪਤਾ ਹੀ ਕੋਈ ਨਹੀਂ ਲੱਗ ਰਿਹਾ ਜੀ ਕਾਹਦੇ ਕਾਰਨ ਹੁੰਦਾ।
ਕੋਈ ਸਮਝ ਨਹੀਂ ਆ ਰਹੀ ਜੀ। ਡਾਕਟਰੀ ਡਾਕਟਰ ਸਾਹਿਬਾਨਾਂ ਦੀਆਂ ਵੀ ਟੀਮ ਦਿਨ ਰਾਤ ਚੱਲ ਰਹੀਆਂ, ਪਰ ਕੋਈ ਸਾਨੂੰ ਕੋਈ ਮੂੰਹ ਖੁਰ ਕਰ ਰਿਹਾ, ਕੋਈ ਗਲ ਘੋਟੂ ਕਰ ਰਿਹਾ, ਕੋਈ ਅਚਾਨਕ ਹੀ ਪਸ਼ੂ ਖੜਾ ਖੜਾ ਡਿੱਗ ਕੇ ਮਰ ਜਾਂਦਾ ਇੱਕ ਮਿੰਟ 'ਚ ਹੀ। ਹਾਂ, ਕੋਈ ਸਮਝ ਨਹੀਂ ਆ ਰਹੀ। ਬਸ ਜਿਸ ਤਰ੍ਹਾਂ ਕੋਈ ਮਹਾਂਮਾਰੀ ਜਾਂ ਕੋਈ ਕਰੋਨਾ ਦੀ ਤਰ੍ਹਾਂ ਕਹਿ ਰਿਹਾ ਵੀ ਫੇਫੜੇ ਖੜ ਰਹੇ ਆ ਇਹ ਪਸ਼ੂਆਂ ਦੇ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਪਸ਼ੂਆਂ ਦਾ ਹੋ ਰਿਹਾ।
ਜਿਵੇਂ ਇਹ ਸਰਕਾਰ ਕਹਿੰਦੀ ਹੈ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਹਮੇਸ਼ਾ ਦਰਦੀ ਆ, ਕੀ ਲੱਗਦਾ ਕਿ ਦਰਦੀ ਹੈਗੀ ਜੀ?
ਕੋਈ ਜਿਹੜਾ ਦੇ ਕੁਕੜੀ ਦਾ ਅੰਡਾ ਦਿੱਤੇ ਤੋਂ ਅਸੀਂ ਦੁੱਖ ਸੁਣਿਆ ਕਰੇ ਵੀ ਕੁਕੜੀ ਦਾ ਅੰਡਾ ਫੁੱਟ ਗਿਆ ਕਿਉਂ ਨਾ, ਕੁਕੜੀ ਦਾ ਅੰਡਾ ਨੇ ਕੁੱਕੜ ਕੁਛ ਨਹੀਂ ਇੱਥੇ ਤਾਂ ਰਿਹਾ ਜ਼ਿਮੀਂਦਾਰ ਦੀ ਖਾਤਰ ਮੇਰੀ ਨਿਗਾਹ ਦੇ ਵਿੱਚ।
ਇਹ ਤੋਂ ਚੰਨੀ ਚੰਗਾ ਸੀ ਮੇਰੀ ਨਿਗਾਹ ਦੇ ਵਿੱਚ, ਸਾਰਿਆਂ ਨੂੰ ਤਾਂ ਚੰਨੀ ਚੰਗਾ ਵਗ ਗਿਆ, ਜਿਹੜਾ ਸਤਾਰਾਂ ਹਜ਼ਾਰ ਕਿੱਲੇ ਦਾ ਜ਼ਿਮੀਂਦਾਰ ਨੂੰ ਦੇ ਗਿਆ, ਜਿਹੜੇ ਨੂੰ ਸਭ ਤੋਂ ਮਾੜਾ ਕਹਿੰਦੇ ਆ ਕਾਂਗਰਸ ਨੂੰ, ਸਭ ਤੋਂ ਚੰਗਾ ਵਗ ਗਿਆ ਉਹ। ਜਿਹੜੇ ਉਹਨੇ ਚੀਜ਼ਾਂ ਬਣਾਈਆਂ ਉਹਦੀਆਂ ਮੈਂ ਵੇਖ ਕੇ ਆਇਆ, ਜਿਹੜੇ ਉੱਥੇ ਗੁਰੂ ਤੇ ਇਤਿਹਾਸਾਂ ਬਣਾਈਆਂ ਆਪਦੇ ਹਲਕੇ ਦੇ ਵਿੱਚ, ਇਹੋ ਜਿਹੀਆਂ ਚੀਜ਼ਾਂ ਬਣਾਈਆਂ ਉਸ ਬੰਦੇ ਨੇ, ਨਾ ਕੈਪਟਨ ਤੋਂ ਬਣਿਆ ਕੁਛ ਮੇਰੀ ਨਿਗਾਹ ਦੇ ਵਿੱਚ ਤਾਂ। ਹਾਂ,
ਕਿੰਨਾ ਕਿੰਨੀ ਏਕੜ ਫਸਲ ਜਿਹੜੀ ਖਰਾਬ ਹੋਈ ਹੈ, ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਹੋਰ ਵੀ ਬਜ਼ੁਰਗਾਂ ਨਾਲ। ਬਾਬਾ ਜੀ, ਕਿੰਨਾ ਜਿਹੜਾ ਏਕੜ ਜਿਹੜੀ ਫਸਲ ਖਰ
ਇਹ ਹੋਊ ਸੱਤ ਅੱਠ ਸੌ ਕਿੱਲਾ
ਸੱਤ ਅੱਠ ਸੌ ਕਿੱਲਾ ਜੀ।
ਅੱਛਾ।
ਅਕਲ ਕੇ ਖੁਰਦ ਤੇ ਅਕਲ ਕੇ ਕਲਾਂ ਦਾ।
ਹਾਂਜੀ ਹਾਂਜੀ।
ਹੂੰ
ਇਹ ਪਿੱਛੇ ਤੋਂ ਬਲਾੜ ਤੋਂ ਵੀ ਹੈ, ਬਲਾੜ ਦਾ ਏਰੀਆ।
ਹਾਂ, ਬਲਾੜ ਵੱਖਰੇ ਰਹਿ ਗਏ ਉਹ।
ਹਾਂਜੀ।
ਆ ਤਸਵੀਰਾਂ ਤੁਹਾਨੂੰ ਵੇਖ ਲਓ ਕਿਸ ਤਰੀਕੇ ਦੇ ਨਾਲ ਕਣਕ ਦਾ ਨੁਕਸਾਨ ਹੋਇਆ, ਪਰ ਹਜੇ ਕਹਿੰਦੇ ਸਾਡੇ ਕੋਲੇ
ਹਜੇ ਹਜੇ ਤਾਈਂ ਇਹਨਾਂ ਨੇ ਕਿਸੇ ਨੇ ਸਾਰ ਨਹੀਂ ਲਈ ਇੱਥੇ ਆ ਕੇ।
ਹਾਂ
ਕਿਸੇ ਬੰਦੇ ਨੇ ਇਹਨਾਂ ਦੇ ਹਮਦਰਦੀ ਨਹੀਂ ਜਤਾਈ ਹਜੇ ਕਿਸੇ ਬੰਦੇ ਨੇ ਇਹਨਾਂ ਨਾਲ।
ਇੱਥੋਂ ਦੇ ਖੇਡ ਆਪਣੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਹੁਣ ਤਾਂ ਲੋਕ ਸਭਾ
ਤੁਹਾਡੀਆਂ ਕੋਈ ਨੀ- ਆਏ ਨਹੀਂ, ਜਮੇ ਨਹੀਂ ਆਏ ਸਾਡੇ ਸਾਡੇ ਏਰੀਏ ਦੇ ਨਾਲੇ ਉਹ। ਅਸੀਂ ਲੰਬੀ ਹਲਕੇ ਤੋਂ ਆ। ਬੱਤੀ ਨਹੀਂ ਬਾਈ, ਹੁਣ ਲੋਕ ਸਭਾ ਸੀਟ ਤੋਂ ਫੇਰ ਬਠਿੰਡੇ ਤੋਂ ਉੱਠਣ ਨੂੰ ਤਿਆਰ ਹੋ ਗਿਆ। ਹਾਂ, ਇਹਨਾਂ ਨੂੰ ਤਾਂ ਜੀ ਕੰਜ ਬੱਕਰੀ ਨੂੰ ਸੂਣ ਦਾ ਚਾਅ ਸੀਗਾ ਆਮ ਵਾਲਿਆਂ ਨੂੰ ਤਾਂ। ਕਿਸੇ ਨੇ ਬੱਤੀ ਨਹੀਂ ਬਾਈ ਕਿਸੇ ਨੇ। ਜਿਹੜਾ ਹੁਣ ਪਿਛਲੇ ਸਾਲ ਇਹਨਾਂ ਦੇ ਆਕਲਗੀ ਤੋਂ ਸਾਈਡ ਤੋਂ ਪਰਲੀ ਸਾਈਡ ਤੋਂ ਛਿਪਦੇ ਵਾਲੇ ਪਾਸੇ ਕਿਸੇ ਨੂੰ ਦਿੱਤਾ ਮੁਆਵਜ਼ਾ ਇਹਨਾਂ ਨੇ?
ਇਹ ਤਾਂ ਕਹਿੰਦੇ ਅਸੀਂ ਮੁਰਗੀਆਂ ਦੇ ਸਾਰੇ ਕਾਸੇ ਦੇ ਮੁਆਵਜ਼ਾ ਦੇਵਾਂਗੇ।
ਮੁਰਗ ਮੁਰਗ ਕਾਗਜ਼ਾਂ 'ਚ ਦਿੰਦੇ ਆ ਇਹ। ਹਾਂ,
ਇਹ ਤਸਵੀਰਾਂ ਨੇ, ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਕਿ ਨੁਕਸਾਨ
ਨਰਮਾ ਨਰਮਾ ਮਰ ਗਿਆ ਇਹਨਾਂ ਦਾ ਪਿਛਲੇ, ਅ, ਨਰਮਾ ਮਰ ਗਿਆ, ਹੁਣ ਕਣਕ ਮਰ ਗਈ, ਦੱਸ ਕੀ ਕਰਨਗੇ ਇਹ ਵਿਚਾਰੇ? ਜਿਹੜਾ ਕਿਸਾਨ ਹੈ, ਕਿਸਾਨ ਖੇਤੀ ਤੇ ਨਿਰਭਰ ਹੈ ਨਾ। ਤੇ ਜਦੋਂ ਖੇ- ਖੇਤੀ ਮਰ ਗਈ ਤਾਂ ਕੀ ਕਰਨਗੇ? ਖੁਦਕੁਸ਼ੀਆਂ ਕਰਨਗੇ ਫਿਰ ਇਹ, ਹੋਰ ਕੀ ਕਰਨਗੇ? ਏਸੀ ਕਮਰਿਆਂ 'ਚ ਬੈਠੇ ਆ, ਉਹਦਾ ਮਾਰੀ ਜਾਂਦੇ ਆ, ਇੰਟਰਵਿਊਆਂ ਦੇਈ ਜਾਂਦੇ ਆ।
ਕਹਿੰਦੇ ਸਪੈਸ਼ਲ ਗਿਰਦਾਵਰੀ ਕਰਾ ਕੇ ਮੁਆਵਜ਼ਾ ਦੇਵਾਂਗੇ।
ਵੀ ਨਹੀਂ, ਪਿਛਲੇ ਕਾਗਜ਼ਾਂ 'ਚ ਦੇਣਗੇ। ਪਿਛਲੀ ਵਾਰੀ ਜਿਹੜੀ ਆ ਪਿੱਛੇ ਤੁਹਾਡੇ ਸਰਪੰਚ ਸਾਹਿਬ ਕਣਕ ਮਰੀ ਆ ਸੇਵੇ ਵਾਲੇ ਦੀ, ਕਿਸੇ ਨੂੰ ਦਿੱਤੀ ਆ ਇਹਨਾਂ ਨੇ?
ਹੂੰ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਤੇ ਸਾਡਾ ਜਿਹੜਾ ਦਰਦ ਆ ਉਹ ਕਸ- ਸਰਕਾਰ ਤੱਕ ਪਹੁੰਚਾਉਣ ਦਾ ਯਤਨ ਕੀਤਾ। ਧੰਨਵਾਦ ਤੁਹਾਡਾ ਸਾਡੇ ਇੱਥੇ ਪਿੰਡ ਆਉਣ ਤੇ। ਦੂਜੀ ਗੱਲ ਇਹ ਹੈ ਜੀ, ਜਿਹੜਾ ਇਹ ਨੁਕਸਾਨ ਹੈ ਸਾਡੇ ਪਿੰਡ ਦਾ, ਜਿਹੜਾ ਤਕਰੀਬਨ ਪੰਦਰਾਂ ਸੌ ਏਕੜ ਹੈ ਜਿਹੜਾ ਰਕਬਾ, ਉਹ ਬਿਲਕੁਲ ਖਤਮ ਹੈ। ਆਹ ਕਣਕ ਇਸ ਤਰ੍ਹਾਂ ਸੁੱਕਣ ਲੱਗ ਗਈ ਜੀ, ਤੁਹਾਡੇ ਕੈਮਰੇ ਨੇ ਦਿਖਾਉਣਾ, ਇਹਦੇ ਵਿੱਚ ਕੋਈ ਦਾਣਾ ਨਹੀਂ, ਕੁਛ ਨਹੀਂ ਹੈ ਇਹ 'ਚ।
ਹੂੰ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾਦੇ, ਬਿਲਕੁਲ ਕੋਈ ਦਾਣਾ ਨਹੀਂ ਹੈਗਾ ਇਹਦੇ ਵਿੱਚ ਤੇ ਇੰਨਾ।
ਤੇ ਜਿਹੜਾ ਸੁੱਕ ਚੁੱਕੀ ਹੈ ਜੀ, ਹਰੀ ਕਣਕ ਸੁੱਕ ਚੁੱਕੀ ਹੈ ਜੀ।
ਹੂੰ
ਇਹ ਜਿਹੜਾ ਇਹ ਬਾਕੀ ਦਾ ਏਰੀਆ ਜਿਹੜਾ, ਉੱਥੇ ਨੁਕਸਾਨ ਪੰਜਾਹ ਪਰਸੈਂਟ ਨੁਕਸਾਨ ਹੈਗਾ, ਉੱਥੇ ਪੰਜਾਹ ਪਰਸੈਂਟ ਕਣਕਾਂ ਹੋ ਜਾਣੀਆਂ। ਜੇ ਕਿੱਲੇ 'ਚੋਂ ਪੰਜਾਹ ਮਣ ਹੋਣੀ ਹੈ ਤਾਂ ਉੱਥੇ ਪੱਚੀ ਮਣ ਕਣਕ ਹੋ ਜੂ ਸਾਡੀ ਉੱਧਰ।
ਹੂੰ
ਆ ਜਿਹੜਾ ਆਹ ਏਰੀਏ ਦੇ ਲੋਕ ਆ ਜਿਹੜੇ, ਮੇਰੀ ਆਪਦੀ ਵੀ ਨੌ ਕਿੱਲੇ ਕਣਕ ਇਸ ਏਰੀਏ ਦੇ ਵਿੱਚ ਆਈ ਹੈ। ਇੱਥੇ ਖੜੇ ਆ ਜਿਨ੍ਹਾਂ ਨੇ ਚਾਲੀ ਚਾਲੀ ਕਿੱਲੇ ਠੇਕੇ ਤੇ ਵਾਹਣ ਲਏ ਆ। ਆਹ ਖੜਾ, ਇਹ ਜਿਹੜੀ ਕਣਕ 'ਚ ਖੜੇ ਆ, ਆਹ ਕਿਸਾਨ ਆ ਜਿਹਦੀ ਕਣਕ 'ਚ ਖੜੇ ਆ।
ਜੀ।
ਆਪਦੀ ਜ਼ਮੀਨ ਬਹੁਤ ਥੋੜ੍ਹੀ ਆ। ਇਸ ਬੰਦੇ ਨੇ ਤਕਰੀਬਨ ਇਹਦੇ ਕੋਲੇ ਤੀਹ ਪੈਂਤੀ ਕਿੱਲੇ ਵਾਹਣ ਠੇਕੇ ਤੇ ਹੋ ਤੇ ਸਾਰੀ ਹੈ ਹੀ ਇਹ ਏਰੀਆ, ਇਹਨੂੰ ਖਾਣ ਨੂੰ ਵੀ ਮੁੱਲ ਲੈਣੀ ਪਊ ਬੰਦੇ ਨੂੰ ਕਣਕ। ਤੇ ਜਿਹੜੇ ਪਿਛਲੀ ਵਾਰ ਸਾਡੇ ਇੱਥੇ ਨੁਕਸਾਨ ਹੋਇਆ ਸੀ ਨਾਲ ਲੱਗਦੇ ਪਿੰਡਾਂ ਦੇ ਵਿੱਚ, ਪਿਛਲੀ ਵਾਰ ਸਾਡਾ ਪਿੰਡ ਕਣਕ ਸਾਡੇ ਪਿੰਡ ਬਚ ਗਈ ਸੀ, ਝੋਨੇ ਦਾ ਕ- ਨੁਕਸਾਨ ਵੀ ਹੋਇਆ ਬਹੁਤ ਏਰੀਏ 'ਚ। ਜਿਹੜਾ ਸਾਡੇ ਨਾਲ ਲੱਗਦੇ ਪਿਛਲੇ ਪਿੰਡ ਸੀ ਜੈਤੋ, ਸੇਵੇ ਵਾਲਾ, ਦਬੜੀ ਖਾਨਾ ਹੋ ਗਿਆ, ਪਰੇ ਹੋ ਗਏ ਭਗਤੂਆਣਾ, ਕਰੀਰ ਵਾਲੀ ਚੈਣਾ, ਇਹਨਾਂ ਪਿੰਡਾਂ ਦੇ ਵਿੱਚ ਪਿਛਲੀ ਵਾਰ ਕਣਕ ਬਿਲਕੁਲ ਖਤਮ ਹੋ ਗਈ ਸੀ। ਉੱਥੋਂ ਦੇ ਕਿਸਾਨਾਂ ਨੇ ਅੱਠ ਮਹੀਨੇ ਲਗਾਤਾਰ ਕਿਸਾਨ ਯੂਨੀਅਨ ਡਕੌਂਦਾ, ਉਹਨਾਂ ਨੇ ਅੱਠ ਮਹੀਨੇ ਐਸਡੀਐਮ ਦਫ਼ਤਰ ਜੈਤੋ ਦੇ ਸਾਹਮਣੇ ਧਰਨਾ ਲਾ ਕੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਵਾਏ ਸੀ। ਉਹ ਵੀ ਕਿੰਨੇ ਕਿੰਨੇ, ਜਿਹੜਾ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ ਹੈ, ਇਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜਾ ਮੁਆਵਜ਼ਾ ਵਧਾ ਕੇ ਅਸੀਂ ਪੰਦਰਾਂ ਹਜ਼ਾਰ ਕਰਤਾ, ਠੀਕ ਹੈ। ਉਹ ਪੰਦਰਾਂ ਹਜ਼ਾਰ 'ਚ ਉਹਨਾਂ ਦੇ ਖਾਤਿਆਂ ਦੇ ਵਿੱਚ ਕਿਸੇ ਦੇ ਖਾਤੇ ਦੇ ਵਿੱਚ ਪੈਂਹਠ ਸੌ ਆਇਆ, ਕਿਸੇ ਦੇ ਖਾਤੇ 'ਚ ਸੱਤ ਹਜ਼ਾਰ ਆਇਆ, ਉਹਦੇ 'ਚੋਂ ਪੈਸਾ ਕੋਈ ਨਹੀਂ ਆਇਆ। ਜਦੋਂ ਸਾਡੇ ਪਿ- ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ ਸਾਡੇ ਨਰਮੇ ਮਰੇ ਸੀ ਚਿੱਟੇ ਮੱਛਰ ਨਾਲ, ਉਦੋਂ ਸਾਡੇ ਪਿੰਡ ਦੇ ਜਿੰਨੇ ਨਗਰ ਨਿਵਾਸੀ ਖੜ੍ਹੇ ਆ, ਜਿਹੜੇ ਨੂੰ ਮਰਜ਼ੀ ਪੁੱਛ ਲਓ, ਜਿੰਨੇ ਵੀ ਖੜ੍ਹੇ ਆ ਇੱਥੇ, ਹਰ ਇੱਕ ਦੇ ਬੰਦੇ ਦੇ ਜਿਹਦਾ ਨੁਕਸਾਨ ਹੋਇਆ ਸੀ ਸਤਾਰਾਂ ਹਜ਼ਾਰ ਰੁਪਈਆ ਕਿੱਲੇ ਦਾ ਖਾ- ਉਹਦੇ ਆਇਆ ਸੀ ਖਾਤੇ ਦੇ ਵਿੱਚ। ਤੇ ਜਿਹੜੀ ਆ ਹੋਣ ਵਾਲੀ ਸਰਕਾਰ ਇਹ ਕਹਿ ਰਹੀ ਸੀ ਵੀ ਮੁਆਵਜ਼ੇ ਬਾਅਦ ਚ ਹੁੰਦੇ, ਆਪਣੀਆਂ ਗਿਰਦਾਵਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ ਤੇ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆਇਆ ਕਰਨਗੇ, ਤੇ ਸਾਡੀ ਤਾਂ ਕਿਸੇ ਨੇ ਖਬਰ ਸਾਰੀ ਨਹੀਂ ਲਈ।
ਸਾਡੇ ਨਹੀਂ ਆਇਆ ਤੁਹਾਡੇ ਕੋਲ ਅਜੇ ਤੱਕ?
ਨਾ ਜੀ ਨਾ ਜੀ ਨਾ। ਸਾਡੇ ਐਮਐਲਏ ਸਾਹਿਬ, ਮੌਜੂਦਾ ਐਮਐਲਏ ਸਾਹਿਬ ਭੁੱਚੋ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਸਾਡੇ ਪਿੰਡ ਦੀ ਸੈਂਤੀ ਸੌ ਵੋਟ ਹੈ, ਸੈਂਤੀ ਸੌ ਵੋਟ ਦੇ ਵਿੱਚੋਂ ਅਕਾਲੀ ਦਲ ਨੂੰ ਪੰਜ ਸੌ, ਕਾਂਗਰਸ ਨੂੰ ਪੰਜ ਸੌ, ਹਜ਼ਾਰ ਵੋਟ ਹੀ ਪਾਸੇ ਗਈ ਸੀ ਸੈਂਤੀ ਸੌ ਦੇ ਵਿੱਚੋਂ, ਜੋ ਕਿ ਸਾਰੀ ਵੋਟ ਆਮ ਆਦਮੀ ਉਹ ਨਹੀਂ, ਉਹ ਆਏ ਸੀ, ਆਏ ਸੀ ਤੇ ਪਰ ਉਹ ਕੋਈ ਕ- ਕਾਰਵਾਈ ਨਹੀਂ ਨਾ ਹੋਈ।
ਆਈ ਨਹੀਂ, ਉਹ ਆਏ ਨਹੀਂ ਇੱਕ ਵਾਰੀ ਵੀ?
ਆਏ ਤਾਂ ਸੀਗੇ, ਮ, ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਵੀ ਆਈ ਹੈ, ਸੁਖਬੀਰ ਸਿੰਘ ਬਾਦਲ ਵੀ ਆਏ ਹੈ, ਠੀਕ ਹੈ। ਅੱਜ ਆਪਣੇ ਸਾਡੇ ਪਿੰਡ ਇੱਥੇ ਆਪਣੇ ਕਿਸਾਨ ਸੈੱਲ ਦੇ ਜਿਹੜੇ ਪ੍ਰਧਾਨ ਆਪਣੇ ਸੁਖਪਾਲ ਸਿੰਘ ਜੀ ਖਹਿਰਾ, ਉਹ ਪਹੁੰਚ ਰਹੇ ਆ।
ਹੋਰ ਵੀ ਅ, ਜਾਣ- ਬਾਈ ਜੀ, ਕਿੰਨਾ ਵਾਹਣ ਸੀ ਤੁਹਾਡੇ ਕੋਲੇ ਇੱਥੇ?
ਵਾਹਣ ਤੀਹ ਪੈਂਤੀ ਕਿੱਲੇ ਠੇਕੇ ਤੇ ਸੀਗਾ ਜੀ ਆਪਣੇ ਕੋਲ।
ਅੱਛਾ, ਆਪਦਾ ਵਾਹਣ ਕਿੰਨਾ ਹੈ?
ਆਪ ਦਾ ਵਾਹਣ ਸਾਡੇ ਕੋਲ ਛੇ ਸੱਤ ਕਿੱਲੇ ਜੀ।
ਅੱਛਾ, ਤੇ ਸਾਰੀ ਖਰਾਬ ਹੋ ਗਈ?
ਹੂੰ। ਸਾਰਾ ਹੀ ਖਰਾਬ ਹੋ ਗਿਆ ਜੀ। ਸਾਰੀ ਕੜਿਆਂ ਦੀ ਸ਼ੀਟ ਇੱਧਰੋਂ ਲੈ ਕੇ ਆਏ ਲੰਗੀ ਆ, ਸਾਰਾ ਇੱਥੋਂ ਆਹੀ ਹਾਲ ਕੀਤਾ ਗਿਆ।
ਬਿਲਕੁਲ ਬਾਈ, ਬਹੁਤ ਅ, ਜਿਹੜਾ ਹੁੰਦਾ ਹੈ, ਬੰਦੇ ਨੂੰ ਇੱਕ ਆਸ ਹੁੰਦੀ ਹੈ ਫਸਲ ਤੋਂ, ਕਿਸੇ ਨੇ ਵਿਆਹ ਕਰਨਾ ਹੁੰਦਾ, ਕਿਸੇ ਨੇ ਆਪਦਾ ਕਰਜ਼ਾ ਲਾਉਣਾ ਹੁੰਦਾ, ਕਿਸੇ ਨੇ ਆਪਦੇ ਜਵਾਕਾਂ ਨੂੰ।
ਪਹਿਲੀ ਗੱਲ ਅਸੀਂ ਤਾਂ ਪ੍ਰਮਾਤਮਾ ਤੋਂ ਮੰਗਦੇ ਹਾਂ ਸਾਨੂੰ ਉਹੀ ਦੇਵੇ, ਸਾਨੂੰ ਆਹ ਵਾਲੀਆਂ ਚੱਕਣੀਆਂ ਨਾ ਪੈਣ, ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ। ਦੂਜੇ ਨੰਬਰ ਤੇ ਜੇ ਪ੍ਰਮਾਤਮਾ ਨਹੀਂ ਸਾਥ ਦਿੰਦਾ ਤਾਂ ਜਿਹੜੀ ਕੁਦਰਤੀ ਆਫਤ ਆਉਂਦੀ ਆ ਉਹਦਾ ਸਰਕਾਰ ਸਾਹਮਣਾ ਕਰਦੀ ਹੁੰਦੀ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਗਰਦੌਰੀਆਂ ਕਰਾ ਕੇ ਮਹਿਕਮੇ ਨੂੰ ਨਾਲ ਲਿਆ ਕੇ ਜਿੰਨਾ ਕਿਸੇ ਦਾ ਨੁਕਸਾਨ ਆ ਉਹਨੂੰ ਉਨਾ ਦਿੱਤਾ ਜਾਵੇ। ਅਸੀਂ ਧੰਨਵਾਦ ਕਰਦੇ ਹਾਂ ਹੁਣ ਵਾਲੀ ਸਰਕਾਰ ਸਾਨੂੰ ਕੁਛ ਨਾ ਕੁਛ ਸਾਡੀ ਝੋਲੀ 'ਚ ਪਾਵੇ, ਆਹ ਕਹਿਣਾ ਚਾਹੁੰਦੇ ਹਾਂ ਜੀ।
ਤੁਹਾਡਾ ਵੀ ਕੋਈ ਨੁਕਸਾਨ ਹੋਇਆ ਜੀ?
ਜੀ ਹਾਂ, ਮੇਰਾ ਪੰਦਰਾਂ ਕਿੱਲੇ ਵਾਹਣ ਆ ਜੀ।
ਅੱਛਾ।
ਨੌ ਕਿੱਲੇ ਠੇਕੇ ਤੇ ਆ, ਛੇ ਕਿੱਲੇ ਆਪਦਾ।
ਅੱਛਾ।
ਆਹੀ ਹਾਲ ਆ ਜੀ ਸਾਰਾ।
ਹੂੰ ਦੇਖੋ ਕਿਸ ਤਰੀਕੇ ਦੇ ਨਾਲ ਕਿਸਾਨ ਭਾਵੁਕ ਹੋ ਰਹੇ ਨੇ।
ਇਹਨਾਂ ਦੇ ਵਿੱਚ ਦਾਣਾ ਨਹੀਂ ਪਿਆ, ਦਾਣਾ ਨਹੀਂ ਪਿਆ ਜੀ।
ਹੂੰ ਇਹ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਵਿਚਾਰੇ ਕਿਸਾਨ ਭਾਵੁਕ ਹੋ ਰਹੇ ਨੇ ਕਿ ਜਿੰਨੀ ਫਸਲ ਸੀ ਸਾਰੀ ਖਰਾਬ ਹੋ ਚੁੱਕੀ ਹੈ, ਪਰ ਅਫਸੋਸ ਸਰਕਾਰ ਪਹਿਲਾਂ ਗੱਲ ਕਰਦੀ ਸੀ ਸਪੈਸ਼ਲ ਗਿਰਦਾਵਰੀਆਂ ਕਰਵਾ ਦਿਆ ਕਰਾਂਗੇ ਤੇ ਫਿਰ
ਕੋਈ ਨਹੀਂ ਗਰਦੌਰੀ ਕਰਨ ਨਹੀਂ ਆਇਆ ਜੀ। ਖੇਤੀਬਾੜੀ ਦਫ਼ਤਰ 'ਚ ਵੀ ਜਾ ਕੇ ਆਏ ਆ, ਉਹਨਾਂ ਨੇ ਵੀ ਕੋਈ ਬਾਂਹ ਨਹੀਂ ਫੜੀ। ਪਟਵਾਰੀ ਕੋਲੇ ਵੀ ਗਏ ਆ, ਉਹਨਾਂ ਨੇ ਸਾਨੂੰ ਆਰਡਰ ਨਹੀਂ ਆਇਆ ਜੀ। ਡੀਸੀ ਨੂੰ ਵੀ ਮੰਗ ਪੱਤਰ ਦਿੱਤਾ, ਡੀਸੀ ਨੇ ਵੀ ਕੋਈ ਬਾਂਹ ਨਹੀਂ ਫੜੀ ਕਿਸੇ ਦੀ।
ਇਹ ਹਾਲਾਤ ਨੇ, ਤੁਹਾਨੂੰ ਤੇ ਜਿਹੜੀਆਂ ਤਸਵੀਰਾਂ ਨੇ ਇੱਥੋਂ ਦੀਆਂ ਇਹ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਖਰਾਬ ਹੋਈ ਹੈ। ਹਜੇ ਤੱਕ ਕਹਿੰਦੇ ਪਿਛ- ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਗਰਦਾਵਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਪਹਿਲਾਂ ਮੁਆਵਜ਼ਾ ਮਿਲਿਆ ਕਰੇਗਾ, ਪਰ ਕੋਈ ਮੁਆਵਜ਼ਾ ਨਹੀਂ ਮਿਲਿਆ। ਕਿਸਾਨ ਤੁਹਾਨੂੰ ਵੇ- ਦੇਖਦੇ ਹੋ ਕਿੰਨੇ ਪਰੇਸ਼ਾਨ ਹੋ ਰਹੇ ਨੇ। ਜੁੜੇ ਰਹੋ ਲੋਕ ਰਾਏ ਟੀਵੀ ਦੇ ਨਾਲ, ਧੰਨਵਾਦ।